ਸਮਰਾਲਾ ਦੇ ਖੰਨਾ ਰੋਡ ਤੇ 24 ਮਾਰਚ ਨੂੰ ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਗੁੱਠੀਆਂ ਦਾ ਡੱਬਾ ਲੈ ਕੇ ਫਰਾਰ ਹੋਏ ਨੌਸਰ ਬਾਜ ਨੂੰ ਸਮਰਾਲਾ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਸੁਨਿਆਰੇ ਦੀ ਦੁਕਾਨ ਤੋਂ ਨੌਸਰ ਬਾਜ ਆਪਣੀ ਕ੍ਰੇਟਾ ਗੱਡੀ ਦੇ ਵਿੱਚ ਫਰਾਰ ਹੋਇਆ ਸੀ। ਪੁਲਿਸ ਦੇ ਵੱਲੋਂ ਉਸ ਦੀ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਤੇ ਇਸ ਸਬੰਧ ਵਿੱਚ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੂਚਨ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ। ਤਾਂ ਦੋਸ਼ੀ ਦੀ ਪਛਾਣ ਰਿਫਜੂਰ ਰਹਿਮਾਨ ਨਿਵਾਸੀ ਲੁਧਿਆਣਾ ਦੇ ਵਿਜੋ ਹੋਈ ਹੈ ਉਹਨਾਂ ਦੱਸੇ ਕਿ ਦੋਸ਼ੀ ਨੇ ਜਿਹੜੀ ਗੱਡੀ ਦੇ ਵਿੱਚ ਇਸ ਵਾਰ ਦਾ ਤੋ ਅੰਜਾਮ ਦਿੱਤਾ ਸੀ ਜੋ ਗੱਡੀ ਲੈ ਕੇ ਫਰਾਰ ਹੋਇਆ ਸੀ ਉਸ ਦੀ ਨੰਬਰ ਪਲੇਟ ਵੀ ਜਾਲੀ ਹੈ ਤੇ ਦੋਸ਼ੀ ਨੇ ਪੁੱਛਗਿਜ ਦੌਰਾਨ ਪੁਲਿਸ ਨੂੰ ਦੱਸਿਆ ਕਿ ਉਸਨੇ ਸੋਨੇ ਦੀਆਂ ਮੁੰਦਰੀਆਂ ਆਪਣੇ ਜਾਣਕਾਰ ਸ਼ਮਸ਼ਾਦ ਅਲੀ ਵਾਸੀ ਲੁਧਿਆਣਾ ਨਦਰਾਹੀ ਸ਼ੇਖ आलिया ਜੋ ਕਿ ਸਰਾਫਾ ਬਾਜ਼ਾਰ ਲੁਧਿਆਣੇ ਦੇ ਵਿੱਚ ਸੁਨਿਆਰੇ ਦੀ ਦੁਕਾਨ ਕਰਦਾ ਹੈ ਉਸ ਨੂੰ ਵੇਚ ਦਿੱਤੀਆਂ ਨੇ ਇਸ ਸੋਨਾ 34 ਗ੍ਰਾਮ ਤੇ ਰਕਮ 3,52,000 ਰੁਪਏ ਹੋਈ ਤੇ ਜੋ ਕਿ ਦੋਸ਼ੀ ਨੇ ਹਾਸਲ ਕੀਤੇ ਸਨ ਪੁਲਿਸ ਵੱਲੋਂ 2 ਲੱਖ ਰੁਪਏ ਤੇ ਚੋਰੀ ਹੋਏ ਸੋਨੇ ਦਾ ਖਾਲੀ ਡੱਬਾ ਬਰਾਮਦ ਕਰ ਲਿਆ ਗਿਆ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾ ਰਹੀ ਹੈ ਮਿਤੀ 24 ਦਿਨ ਪੱਛੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰੈਡਿਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਆ ਸੀ ਪੰਜਰ ਇੰਜਾਇਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਪੇਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੁਤੀ ਜਾਦਵ ਆਈਪੀਐਸ ਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣਾਈਆਂ ਗਈਆਂ ਐਸਐਚਓ ਸਮਰਾਲਾ ਸਾਹਿਬ ਪਵਿੱਤਰ ਸਿੰਘ ਦੀ ਤੇ ਇੱਕ ਸੀਏ 4000ਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਕੇ ਗਏ ਸਰਦਲਬੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹਿਮਨ ਇੰਟੈਲੀਜੈਂਸੀ ਜਿਹੜਾ ਪੀਸ ਕਰਦੇ ਹੋਏ ਇਹਨੂੰ ਜਿਹੜਾ ਇਹ ਮੁੱਲਜੋ ਦੀ ਪਛਾਣ ਜਿਹੜੀ ਆ ਇਫਜਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਪੀਸ ਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਯੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜੜ ਢਾਲ ਲਿਆ ਸੀ ਇਸ ਤੋਂ ਕਰੋੜਾ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਦ ਕੀਤਾ ਗਿਆ ਇਸ ਤੋਂ ਬਿਨਾ ਯੂਲਰ ਦੀ ਜਿਹੜਾ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ ਅੱਠ ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਏ ਤੇ ਇਹਦਾ ਦੋ ਦਿਨ ਦਾ ਰਿਮਾਰਡ ਹੈ ਸਾਡੇ ਕੋਲ ਪੁਲਸਮਾਨ ਹੋਰ ਵੀ ਇਹ ਤੋਂ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਨਾਂ ਇਹੀ ਜਿਗ ਵਾਰਦਾਤ ਤਾਂ ਨਹੀਂ ਪਹਿਲਾਂ ਕਿਸੇ ਵਾਰਦਾਤ ਨੂੰ ਜਾਮ ਦਿੰਦਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਹੈ ਜੀ ਇਹਨੇ ਇੱਕ ਦਿਨ ਪਹਿਲਾਂ ਆ ਦੇਖੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਦੇਖੀ ਵੀ ਕਰਕੇ ਗਿਆ ਇੱਕ ਗੱਡੀ ਉਹ ਆਪਣੀ ਸੀ ਜੇ ਬਸ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਰਾਮਗੀ ਕੀਤੀ ਹੈ ਇਸ ਤੋਂ ਬਿਨਾਂ ਤੁਹਾਡੇ ਮਾਦੇਮਰੀ ਨੂੰ ਇਹ ਵੀ ਦੱਸਣਾ ਚਾਹਣਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀ ਆ ਫੋਟੋ ਆ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਅਸੀਂ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗੀਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆ ਰਹੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਨਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾਂ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ਼੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦੇ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀਆਂ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਸੀ ਤਾਂ ਹੀ ਇਸ ਸਿਟੀ ਦੇ ਪਹੁੰਚਿਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ। ਅੱਲਾ ਵੀ ਰਿਪੋਰਟ ਹੈ ਨਹੀਂ ਇਹਦਾ? ਨਹੀਂ ਹਜੇ ਤੱਕ ਨਹੀਂ। ਪਰ ਜਿਹੜੀ ਤਪੀਸ਼ ਕੋਈ ਗੋਣ ਹੈ। ਇਹਦਾ ਜਿਹੜਾ ਉੱਥੇ ਸੰਬੰਧ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮਿਨਲ ਰਿਕਾਰਡ ਬਾਰੇ ਵੀ ਪਤਾ ਨਾ। ਨਸ਼ਾ ਵਗੈਰਾ ਵੀ ਕਰਦਾ ਸੀ। ਨਸ਼ਾ ਤੇ ਡਿਪਰੈਸ਼ਨ ਦੀ ਦਵਾਈ ਵਗੈਰਾ ਲੈ ਰਿਆ। ਤਾਂ ਕੀ ਗੱਲ ਬਣਾਈ ਜਿਹੜਾ ਇਹ ਨਾ ਪਰਬਲ ਗੋਣ ਤੇ ਤਾਂ ਮੁੱਢੀ ਜਾਂਚ ਚੱਲ ਰਹੀ ਹੈ। ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਤੇ ਹੈ। ਇਹਦੇ ਜਿਹੜੇ ਕੋ ਪਰਿਵਾਰ ਦੇ ਗਏ ਤੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹਨਾਂ ਮਜੂ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਇਹ ਜੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਉ ਇਹਨੇ ਸੋਨਾ ਕਿੱਥੇ ਵੇਚਿਆ ਇਹਨੇ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਹਦੇ ਬਾਰੇ ਵੀ ਅਸੀਂ ਤਕੀਕਤ ਕਰ ਰਹੇ ਹਾਂ